ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਚਾਰ ਝੋਟੀਆਂ ਤੇ ਇੱਕ ਹੁਣੇ ਆਈ ਆ ਬਿਲਕੁਲ ਆ, ਤੁਸੀਂ ਚੈੱਕ ਕਰ ਸਕਦੇ ਜੀ, ਅਜੇ ਆਰਸੀ ਦੇ ਵਿੱਚ ਹੀ ਆ। ਤੇ ਆਪਾਂ ਪਹੁੰਚੇ ਆ ਵੀਰ ਸੋਨੂ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ
ਖੋਲੋ ਵੀਰ ਜੀ, ਖੋਲੋ।
ਲਾ ਵੀਰ, ਲਾਓ ਲਾਓ।
ਹਾਂ, ਖੋਲੋ।
ਪੁੱਛਦੇ ਇਹਨਾਂ ਦੀ ਡਿਟੇਲ।
ਨਹੀਂ ਲਾ ਲਾ ਲਾ।
ਲਾਓ ਲਾਓ ਲਾਓ। ਸੋਨੂ ਵੀਰ ਕਿੱਥੇ ਆ? ਆ ਸਿੱਧਾ ਮੜਾ ਆ।
ਹਾਂਜੀ ਹਾਂਜੀ, ਚਲੋ ਉੱਥੇ ਬੰਨੋ ਯਾਰ, ਤੇ ਕੱਟਾ ਬੰਨੋ ਬੰਨੋ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਵਧੀਆ ਭਾਈ, ਵਧੀਆ।
ਵਧੀਆ ਚਾਹੀਦਾ ਵੀਰ ਜੀ। ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
ਝੋਟੀ ਇੱਕ ਵਾਈ ਉਹ ਕੈਮਰਾ ਮਾਰੋ ਮੜਿਆ।
ਹਾਂਜੀ, ਦਿਖਾਤਾ ਜੀ।
ਫੇਰ ਦਿਖਾ ਲਓ ਜੀ।
ਮਾਰ ਦੋ ਕਾ ਫੇਰ।
ਠੀਕ ਹੈ ਜੀ।
ਪੈਸੇ ਲੱਗਦੇ ਤੁਹਾਡੇ, ਕਿਹੜੇ ਪੈਸੇ ਲੱਗਣੇ ਆ?
ਨਹੀਂ ਨਹੀਂ, ਪੈਸੇ ਕਿਉਂ ਨਹੀਂ ਲੱਗਣੇ,
ਹਾਂ,
ਪੈਸੇ ਲਾ ਦੇ ਲੱਗਦੇ
ਪੈਸੇ ਲੱਗਦੇ।
ਨਾ ਪੈਸੇ।
ਕਹਿੰਦੇ।
ਹਾਂਜੀ ਹਾਂਜੀ, ਹੋਰ ਖੋਲੋ, ਰਹਿਣ ਬਸ ਕਰ।
ਤੇ ਬਾਈ ਜੀ ਫੋਨ ਫੋਨ ਨੰਬਰ ਹੀ ਬੋਲ ਦਿਓ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ ਜੀ। ਤੇ ਸਾਰੀਆਂ ਸੂਈਆਂ ਸਵਾਈਆਂ ਅੱਜ?
ਹਾਂਜੀ, ਸੂਈਆਂ ਸਵਾਈਆਂ ਉਹ ਉੱਥੇ ਬੰਨ ਨੁਕਰੇ ਕੱਟਾ ਨਾਲ ਗਿਆ।
ਠੀਕ। ਭਈਆ ਦੱਸਿਓ ਪਹਿਲੇ ਨੰਬਰ ਤੇ ਨੀਲੀ ਦਾ ਵਿਕਣ।
ਪਹਿਲੇ ਨੰਬਰ ਤੇ ਭਾਈ ਇਹ ਕੱਲ ਸੂਈ ਜੇ।
ਅੱਛਾ ਜੀ,
ਆਹ ਵੇਖੋ ਬੱਚੇ ਦਾ, ਆ ਗੱਡੀ ਆ ਚਲਾਕ ਆ, ਆ ਵੇ ਆਹ ਬੱਚੇ ਦਾ ਨਾੜੂ ਨਾਲ ਜੇ, ਦੁੱਧ ਵੀ ਚੁੰਗਣ ਜਾਈ ਫਿਰ।
ਠੀਕ ਹੈ ਠੀਕ ਹੈ। ਲਓ ਜੀ, ਆਹ ਵਾਲਾ ਜਵਾਕ ਜੇ ਨਾੜੂ ਬਿਲਕੁਲ ਨਾਲ ਆ, ਕੱਟੀ ਕੱਟਾ ਜੀ?
ਆਹ ਵੇਖੋ, ਇਹ ਨਾੜੂ ਨਾਲ ਜੇ। ਹਾਂ, ਕੱਲ ਸ਼ਾਮੀ ਦੀ ਸੂਈ ਭਾਈ, ਕੱਟਾ ਜੇ, ਕੱਲ ਸ਼ਾਮੀ ਸੂਈ ਜੇ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ। ਕਿੰਨਾ ਇੱਕ ਬੋਲਾ ਜੀ?
ਵੀਰ ਜੀ, ਆਹ ਤੇ ਕੱਟਾ ਕੁੱਟਾ ਚੁੰਗਦਾ ਰਿਹਾ ਸਹੀ ਜੀ, ਮੈਂ ਹੀ ਗਿਆ ਮਗਰ ਕੱਟਾ ਕੁੱਟਾ ਚੁੰਗਦਾ ਰਿਹਾ।
ਅੱਛਾ ਜੀ,
ਵੇਖੋ ਦੁੱਧ ਲਾ ਲਈ ਆਪਾਂ ਤੇ ਚਾਰ ਕਿਲੋ ਬੋਲਾ ਹੀ ਹੋਊਗਾ। ਅਸੀਂ ਪੰਜ ਛੇ ਵੀ ਨਹੀਂ ਆਂਦੇ ਭਾਈ, ਸੱਤ ਵੀ ਨਹੀਂ ਆਂਦੇ।
ਅੱਛਾ ਜੀ, ਠੀਕ ਆ।
ਚਲੋ ਬੰਦ ਕਰੀਏ ਉਹਨੂੰ ਰੋਕ।
ਤੇ ਖੋਲ ਦਿਓ ਬਾਈ ਜੀ, ਫਿਰ ਖੋਲ ਕੇ ਵਿਖਾਈਏ।
ਹਟ ਹਟ।
ਇਹ ਸੂਆ ਕਿੰਨਾ ਸੂਈ ਜੇ?
ਸੂਆ ਭਾਈ ਕੋਈ ਦੂਜਾ ਕਹਿੰਦੇ, ਕੋਈ ਤੀਜਾ ਕਹਿੰਦੇ, ਅਸੀਂ ਪਹਿਲਾਂ ਨਹੀਂ ਆਂਦੇ।
ਅੱਛਾ ਜੀ, ਹਾਂਜੀ ਹਾਂਜੀ।
ਮੇਰੀਆਂ ਗੱਲਾਂ ਤੁਹਾਨੂੰ ਮੈਂ ਸਿੱਧੀਆਂ ਸਿੱਧੀਆਂ ਹੁੰਦੀਆਂ ਵੇ ਆਪਾਂ ਆ ਖੋਲੋ ਯਾਰ।
ਲਓ ਜੀ, ਨੀਲੀ ਰਾਵੀ ਦੇ ਵਿੱਚ ਆ ਗਈ ਜੇ।
ਆਹ ਜੀ ਬੱਚਾ
ਸੂਆ ਆਪਣੇ ਬਾਈ ਕਹਿੰਦਾ ਕਿ ਹਿਸਾਬ ਨਾਲ ਲਾ ਲੇ। ਲਓ ਜੀ, ਬਾਕੀ ਕੱਦ ਕਾਠ ਜਿਹੜਾ ਚੈੱਕ ਕਰ ਸਕਦਾ ਜੀ, ਲੱਪਾ ਲੁੱਪਾ ਜ਼ਰੂਰ ਲਾਇਆ ਵਾ ਤਾਜੀ ਸੂਣ ਦੇ ਕਾਰਨ।
ਜਿਹੜਾ ਕੱਟਾ ਖੋਲੋ ਯਾਰ, ਆ ਕੱਟਾ ਖੋਲੀ ਮੜਿਆ।
ਲਓ ਜੀ, ਇਹ ਮੁੱਲ ਕੀ ਕਰਨਾ ਜੀ?
ਉਹ ਵੀਰ ਜੀ ਚਾਰ ਕਿਲੋ ਦੁੱਧ ਜੇ, ਬੌਲਾ ਜੇ, ਕੱਲ ਸੂਈ ਜੇ, ਆਪਾਂ ਸਿੱਧੀਆਂ ਗੱਲਾਂ ਕਰਦੇ ਆ।
ਅੱਛਾ ਜੀ,
ਮੇਰਾ ਵੀ ਇਹ ਨਾ ਕਿ ਪੰਜ ਕਿਲੋ, ਛੇ ਕਿਲੋ, ਚਾਰ ਕਿਲੋ ਕਰਕੇ ਦਿੰਦੇ, ਚੌਂ ਤੋਂ ਮਸਾ ਘੱਟ ਹੀ ਕਰਕੇ ਦਿੰਦੇ ਜੀ।
ਠੀਕ ਆ। ਅੱਛਾ ਜੀ,
ਇਹਦਾ ਮੁੱਲ ਮੰਗਣ ਜੋ ਮਰਜ਼ੀ ਕਰੀਏ, ਬਵੰਜਾ ਕਰੀਏ, ਤਰਵੰਜਾ ਕਰੀਏ, ਪੰਜਾਹ ਹਜ਼ਾਰ ਦੀ ਹਾਂ ਨਾ ਦਵਾਂਗੇ।
ਅੱਛਾ ਜੀ, ਕਰ ਦਈਏ ਇੱਕੀ ਹਜ਼ਾਰ।
ਹਾਂ, ਅੜਤਾਲੀ ਹਜ਼ਾਰ ਦੀ ਭਾਜੀ ਹਾਂ ਨਾ ਹੀ ਦੇਣੀ ਆਪਾਂ ਹੁਣੇ।
ਠੀਕ ਆ। ਲਓ ਜੀ, ਅੜਤਾਲੀ ਹਜ਼ਾਰ ਦੀ ਸੱਜਰ।
ਸੰਤਾਲੀ ਹਜ਼ਾਰ ਦੀ ਹਾਂ ਨਾ ਹੀ ਦੇਣੀ ਜੇ।
ਅੱਛਾ ਜੀ,
ਕੱਟਾ ਵੇਖੋ ਵਾਂ ਨੀਲੀ ਦਾ ਪਿਓਰ ਨਾੜੂ ਹੈ, ਦੁੱਧ ਚੰਗ ਨਹੀਂ ਰਾਜ ਨੂੰ ਤੇ ਆਹ ਵੇਖੋ ਤਾਜ਼ਾ ਬੱਚਾ, ਕੋਈ ਦੁੱਧ ਨਾ ਭਾਈ, ਥਣਾਂ ਦੀ ਚਵਾਈ ਸਾਫ਼ ਹੋਊਗੀ, ਸਭ ਕੁਛ ਸਹੀ, ਦੁੱਧ ਚੌਂ ਤੋਂ ਮਸਾ ਇਹ ਬੋਲਾ ਗਿਣ ਕੇ ਘੱਟ ਹੀ ਲਵੇ।
ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਬਿਲਕੁਲ ਤਾਜ਼ਾ ਬੱਚਾ ਜੀ। ਅੱਛਾ ਜੀ,
ਕੱਲ ਸੂਈ ਹੈ, ਬੱਚਾ ਬੁੱਚਾ ਚੁੰਗਦਾ ਰਿਹਾ, ਤੁਹਾਨੂੰ ਪਤਾ ਏ।
ਠੀਕ ਹੈ ਠੀਕ ਹੈ ਠੀਕ ਹੈ। ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਲਓ ਜੀ, ਬਿਲਕੁਲ ਹੀ ਨਾਰਮਲ ਰੇਟ।
ਹਾਂ,
ਬਾਈ ਦੂਜੇ ਨੰਬਰ ਤੇ।
ਦੂਜੇ ਨੰਬਰ ਦਾ ਹਾਥੀ ਆ ਗਿਆ ਦੇਖੋ, ਇਹਦੀ ਉਹ ਪੁੱਛੀ ਜੇ, ਪਰ ਇਹਦੀ ਪੁੱਛੀ ਲੋੜ ਹੀ ਨਹੀਂ ਜੇ।
ਠੀਕ ਹੈ ਜੀ। ਅੱਛਾ ਜੀ, ਲਓ ਜੀ, ਇਹਦੀ ਪੁੱਛ ਕਿੰਨਾ ਟਾਈਮ ਹੋ ਗਿਆ? ਅੱਛਾ ਜੀ,
ਇੱਧਰ ਦੇਖੋ, ਕਿਆ ਬਾਤਾਂ ਵੇਖੋ,
ਲਓ ਜੀ, ਆਹ ਚੀਜ਼ਾਂ ਜਿਹੜੀਆਂ ਮਿਲਣੀਆਂ ਇਹ ਬਾਈ ਬਾਈ ਸੋਨੂ ਦੇ ਅੱਡੇ ਤੋਂ ਮਿਲਣੀਆਂ ਵਾ।
ਇੱਧਰ ਦੇਖੋ ਸਹੀ, ਗਾਂ ਜਾਵਾ ਆਹ ਵੇਖੋ, ਬਾਲਟੀ ਫੜੀ ਓਏ, ਇਦਾਂ ਥੱਲੇ ਰੱਖ ਕੇ ਪਰਾਂ ਲੱਤ ਮਾਰ ਜੇ ਮਹੀਂ ਤੇ ਮਹੀਂ ਫ੍ਰੀ ਕਰਾਂਗੇ।
ਅੱਛਾ ਜੀ, ਠੀਕ ਆ।
ਇਦਾਂ ਬਣਾ, ਇਦਾਂ ਬਣਾ, ਜਿਵੇਂ ਰੱਖਣੀ ਆਪਾਂ ਮਾੜੀ ਜਿਹੀ, ਆਪਾਂ ਕਿਹੜੀ ਚੋਣੀ ਹੈ। ਆਹ ਵੇਖੋ, ਇਦਾਂ ਹੀ ਬਾਲਟੀ ਥੱਲੇ ਪਈ ਹੋਊਗੀ, ਭਾਵੇਂ ਪਿੱਛੇ ਹੋ ਜਾਈਏ, ਭਾਵੇਂ ਫੇਰ ਆਈਏ, ਬਹਿ ਕੇ ਥੱਲੇ ਖਲੋਈਏ, ਬਹਿ ਕੇ ਥੱਲੇ ਖਲੋਈਏ ਹੁਣ।
ਅੱਛਾ ਜੀ, ਠੀਕ ਆ, ਠੀਕ ਆ। ਲੈ ਅੱਛਾ ਜੀ, ਨਹੀਂ ਬਹਿ ਜਾਓ, ਬਹਿ ਜਾਓ।
ਆਹ ਵੇਖੋ, ਇਹਦੀਆਂ ਭਾਈ ਸੀਲੀਆਂ ਬੜੀਆਂ ਨੇ। ਦੇਖੋ,
ਲਓ ਜੀ, ਆਹ ਚੀਜ਼ਾਂ ਜਿਹੜੀਆਂ ਬਹੁਤ ਘੱਟ ਲੱਭਦੀਆਂ।
ਇਹ ਚੀਜ਼ਾਂ ਇੱਥੋਂ ਹੀ ਮਿਲਣੀਆਂ ਜੀ।
ਬਿਲਕੁਲ ਸਹੀ ਗੱਲ ਆ ਜੀ। ਇੱਕੋ ਦੁੱਧ ਕਿੰਨਾ ਇਸ ਟਾਈਮ?
ਇਹ ਕੋ ਦੁੱਧ ਹੋਊਗਾ ਨੌ ਕਿਲੋ ਨਹੀਂ ਕਹਿਣਾ ਆਪਾਂ, ਅੱਠ ਨਹੀਂ ਕਹਿਣਾ, ਸਾਢੇ ਸੱਤ ਕਿਲੋ ਦੀ ਗੱਡੀ ਦਵਾਂਗੇ।
ਠੀਕ ਆ। ਲਓ ਜੀ, ਇਹਦੇ ਕੋਲ ਸਾਢੇ ਸੱਤ ਦੀ ਗਰੰਟੀ ਹੈ ਬਾਈ।
ਆ ਬਾਈ ਪਰਲੇ ਬੰਨੇ ਯਾਰ ਮਾੜਾ ਕਰ ਇਹ ਆ
ਤੇ ਥਣ ਥੁਣ ਬਹੁਤ ਹੀ ਚੰਗਾ ਗੈਪ ਤੇ ਕੱਢਿਆ ਕਰਮ ਵਾਲੀ ਨੇ।
ਵੇਖੋ, ਹੈ ਇਹ ਗੱਲਾਂ ਨਹੀਂ।
ਕਰੋ ਜੀ ਚੈੱਕ ਭਾਵੇਂ ਸਾਰਾ।
ਸੂਆ ਭਾਈ ਇਹ ਪਹਿਲਾ ਨਹੀਂ ਤੇ ਦੂਜਾ ਨਹੀਂ ਤੇ ਹਾਥੀ ਮਹੀਂ ਜੇ ਪੂਰੀ ਪਲੀ ਜਮੀ, ਮਤਲਬ ਗੱਡੀ ਹਾਥੀ ਇਕੱਲੀ ਆਊਗੀ, ਦੋ ਨਹੀਂ ਆਉਣਗੀਆਂ।
ਹਾਂਜੀ ਹਾਂਜੀ,
ਸੂਆ ਤੀਜਾ ਅਸੀਂ ਗਿਣ ਕੇ ਦਵਾਂਗੇ
ਠੀਕ ਆ। ਲਓ ਜੀ, ਸੂਆ ਤੀਸਰਾ ਜੇ। ਇਹ ਕਿੰਨਾ ਕੁ ਦੁੱਧ ਭਰੂਗੀ?
ਭਾਜੀ। ਇਹ ਸੇਵਾ ਹੁਣ ਇਹ ਨਹੀਂ ਕਹਿੰਦੇ ਅਸੀਂ ਵੀਹ ਦਿਨ ਸੂਈ ਨੂੰ ਹੋਇਆ, ਮਹੀਨੇ ਦੇ ਡੇਢ ਮਹੀਨੇ ਲੱਗ ਜਾ ਕੇ ਸੂਈ ਨੂੰ ਹੋ ਗਏ ਭਾਜੀ ਟਾਈਮ ਨੂੰ।
ਅੱਛਾ ਜੀ, ਠੀਕ ਆ, ਠੀਕ
ਆਹੋ, ਅਸੀਂ ਪਰ ਪੁੱਛੀ ਭਾਜੀ ਇਹਨੂੰ ਕਹਿੰਦੇ ਰਹਿਣ ਦੋ, ਤੇਰਾ ਬਦੂ ਨਾਲ ਦੇ ਦੀ।
ਠੀਕ ਆ, ਠੀਕ ਆ। ਲਓ ਜੀ, ਐਨ ਰਸ਼ੀਅਨ ਟੈਂਕ, ਵੱਡੇ ਕੱਦ ਕਾਠ ਵਾਲੀ, ਪਿੱਠ ਪੂਰਾ ਜਿਹੜਾ ਬਹੁਤ ਹੀ ਜ਼ਿਆਦਾ ਚੰਗਾ ਲੱਗਾ ਕਰਮ ਵਾਲੀ ਨੂੰ, ਐਨ ਚੌੜੇ ਆ ਪੱਲਾ ਪੂਰਾ।
ਵੇਖੋ ਮੱਝ ਵੇਖੋ, ਇੱਧਰ ਵੇਖੋ, ਆ ਜੇ
ਲਓ ਜੀ, ਇਹ ਵਿਹੜੇ ਦੇ ਵਿੱਚ ਘਰ ਚੋਣ ਵਾਲੀ ਝੋਟੀ ਆ।
ਮੰਨਦੇ ਜੇ, ਮੰਨਦੇ ਜੇ
ਠੀਕ ਹੈ ਜੀ, ਠੀਕ ਹੈ ਜੀ। ਤੇ ਸੂਈ ਨੂੰ ਕੋਈ ਮਹੀਨੇ ਤੋਂ।
ਤੇ ਪਲੀ ਵੇਖ ਲਓ। ਨਹੀਂ ਨਹੀਂ ਭਾਈ, ਡੇਢ ਮਹੀਨੇ ਲੱਗ ਜਾ ਕੇ ਸੂਈ, ਮਹੀਨਾ ਨਹੀਂ ਕਹਿਣਾ, ਮਹੀਨੇ ਤੋਂ ਡੇਢ ਤੇ ਦੋ ਸਕਦੇ, ਡੇਢ ਨਹੀਂ ਕਹਿਣਾ, ਡੇਢ ਦੇ ਦੋ ਕਵਾਂਗੇ ਆਪਾਂ, ਗਲਤ ਕੰਮ ਨਹੀਂ ਕਰਨਾ ਆਪਾਂ ਭਾਜੀ।
ਅੱਛਾ ਜੀ, ਠੀਕ ਆ। ਲਓ ਜੀ, ਦੋ ਕੁ ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ।
ਇਹ ਨਹੀਂ ਬੂਛੀ ਬਣੀ ਇਹ ਕਹਿ ਦਈਏ ਭਾਈ ਪੰਦਰਾਂ ਦਿਨ ਐਨ ਸੌ ਕਰਕੇ ਕਈ ਬੰਦੇ ਕਰਦੇ, ਕਿਸੇ ਕਈ ਬੰਦੇ ਬਣਾਉਂਦੇ ਨਾ, ਵੇਹਨੇ ਆ ਉਹਦੀ ਅੰਕਲ ਜੀ ਮਹੀਂ ਲਿਆਂਦੀ ਜੀ, ਉਹਦੀ ਲੱਤ ਟੁੱਟ ਗਈ ਬੁੱਢੇ ਦੀ, ਉਹ ਬੁੱਢਾ ਮਰ ਗਿਆ ਜੇ।
ਹਾਂਜੀ ਹਾਂਜੀ, ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਸਹੀ ਗੱਲ ਆ। ਹਾਂਜੀ। ਅੱਛਾ ਜੀ,
ਅਸੀਂ ਇਹ ਕੰਮ ਸਾਡੇ ਕੋਲ ਘਰਾਂ ਨਹੀਂ ਹੈਗੀਆਂ।
ਠੀਕ ਆ, ਠੀਕ ਆ, ਠੀਕ ਆ ਜੀ। ਲਓ ਜੀ, ਦੋ ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ।
ਅਸੀਂ ਭਾਈ ਬੰਦੇ ਵੇਹਨੇ ਨਾ, ਅਸੀਂ ਵੇਹਨੇ ਆ, ਚੰਗਾ ਭਲਾ ਬੰਦਾ ਹੁੰਦਾ ਵਾ, ਕਹਿਣਗੇ ਬਾਪੂ ਉਹਦੀ ਬਾਪੂ ਦੀ ਲੱਤ ਟੁੱਟ ਗਈ, ਉਹਦਾ ਉਦਾਂ ਆ ਗਿਆ।
ਥਣ ਥੁਣ ਜਿਹੜਾ ਬਹੁਤ ਹੀ ਚੰਗਾ। ਹਾਂਜੀ। ਅੱਛਾ ਜੀ,
ਮੇਰੇ ਕੋਲ ਝੂਠ ਨਹੀਂ ਵੱਜਦਾ, ਸਿੱਧੀਆਂ ਗੱਲਾਂ ਜੀ।
ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ, ਝੂਠ ਮਾਰਨਾ ਵੀ ਨਹੀਂ ਚਾਹੀਦਾ। ਇਹਦਾ ਬਾਈ ਮੁੱਲ ਫਿਰ?
ਆਹੋ ਵੇਖੋ, ਹੈ ਇਹ ਗੱਲ ਤੇ ਨਹੀਂ ਕਿਸੇ ਦੇ ਘਰ ਜਾ ਕੇ ਲੱਤ ਮਾਰ ਜੇ ਮਹੀਂ ਮੇਰੀ ਤਾਂ ਵੀ ਗਰੰਟੀ ਆ।
ਨਹੀਂ, ਗੱਲਬਾਤ ਪੂਰੀ ਤੇ ਠੀਕ ਆ। ਇਹਦਾ ਮੁੱਲ ਫਿਰ?
ਇਹਦਾ ਮੁੱਲ ਮੈਂ ਸੱਤਰ ਕਰਦਾ ਜੀ।
ਅੱਛਾ ਜੀ, ਇਹ ਵੀ ਹਾਂ ਨਾ ਹੀ।
ਹਾਂ ਭਾਜੀ, ਸੱਠ ਹਜ਼ਾਰ ਦੀ ਦੋ ਨੰਬਰ 'ਚ ਮਹੀਂ, ਪਰ ਬਾਬਾ ਸ਼ਹੀਦਾਂ ਵਾਲਾ ਅਸੀਂ ਗੱਲ ਕਰਦੇ ਨਾ ਹੀ ਗੱਲ ਕਰਦੇ ਆ, ਸੱਠ ਹਜ਼ਾਰ ਦੀ ਦੋ ਨੰਬਰ 'ਚ ਮੱਝ ਹਾਂ
ਹਾਂਜੀ, ਕੱਦ ਵਜਨ ਦੇ ਹਿਸਾਬ ਨਾਲ। ਠੀਕ ਆ, ਤੇ ਹਾਂ ਨਾ ਫਿਰ?
ਹਾਂ ਨਾ ਭਾਜੀ, ਜੇ ਪਹੁੰਚ ਕਰਾਊ ਸੱਤਰ 'ਚ ਕਰ ਦਾਂਗੇ, ਨਹੀਂ ਤੇ ਪੈਂਹਠ ਹਜ਼ਾਰ ਦੀ ਦਾਂਗੇ।
ਅੱਛਾ ਜੀ,
ਛੋਟਾ ਜਿਹਾ ਮੁੱਲ ਹੁਣ ਦੱਸ ਦੋ, ਦੋ ਕਿੰਨੇ ਦੀ ਮੱਝ ਦੇ ਵੇਲੇ ਮੁੱਲ ਵੱਡਾ ਨਹੀਂ ਕੀਤਾ ਕੋਈ।
ਠੀਕ ਆ, ਠੀਕ ਆ। ਲਓ ਜੀ, ਪਹੁੰਚ ਬਾਈ ਕਹਿੰਦਾ ਕਿ ਸੱਤਰ ਹਜ਼ਾਰ ਦੇ ਵਿੱਚ ਕਰਾਂਗੇ ਤੇ ਸਿੱਧੀ ਜਿਹੜੀ ਡਾਇਰੈਕਟ ਕਿਸੇ ਭਰਾ ਨੇ ਲੈਣੀ ਹੋਵੇ ਤੇ ਪੈਂਹਠ ਹਜ਼ਾਰ ਦੀ।
ਜੇ ਵੀਰ ਸਿੱਧਾ ਡਾਇਰੈਕਟ ਮੇਰੇ ਕੋਲ ਗੱਡੀ ਗੱਡੀ ਲੈ ਕੇ ਆਊਗਾ, ਫਿਰ ਉਹਨੂੰ ਚੌਂਹਠ ਹਜ਼ਾਰ ਦੀ ਦੇਵਾਂਗੇ।
ਹਾਂਜੀ, ਠੀਕ ਆ। ਲਓ ਜੀ, ਚੌਂਹਠ ਹਜ਼ਾਰ ਦੀ। ਤੇ ਅੱਗੇ ਫੇਰ ਆ ਗਈ ਨੀਲੀ ਰਾਵੀ।
ਪਰ ਹੀਰਾ ਜੀ ਵੇਖੋ ਸਹੀ।
ਠੀਕ ਆ ਬਾਈ, ਤੀਜੇ ਨੰਬਰ ਤੇ ਕਿਵੇਂ ਆ?
ਤੀਜੇ ਨੰਬਰ ਤੇ ਸੂਈ ਜੇ ਭਾਈ ਤਾਜੀ ਆ ਜੇ ਬੱਚਾ, ਇਹਨੂੰ ਇਹ ਚੌਥਾ ਦਿਨ ਸੂਈ ਹੋ ਗਿਆ ਜੀ।
ਅੱਛਾ ਜੀ, ਠੀਕ ਆ। ਕੱਟੀ ਕੱਟਾ ਜੀ?
ਆ ਬੱਚਾ ਕੱਟ
ਕੱਟਾ ਆ ਗਿਆ ਜੀ।
ਕੱਟਾ ਜੀ।
ਠੀਕ ਆ। ਲਓ ਜੀ, ਇਹ ਵੀ ਮੇਲ ਕਾਫ ਆ ਗਿਆ ਜੀ।
ਪਿਓਰ ਨੀਲੀ ਦੀ ਜੇ।
ਅੱਛਾ ਜੀ, ਇਹ ਕੋ ਕਿੰਨਾ ਇਸ ਟਾਈਮ?
ਇਹ ਕੋ ਭਾਈ ਦੁੱਧ ਹੋਊਗਾ ਸੱਤ ਕਿਲੋ, ਪਰ ਆਪਾਂ ਸੱਤਾਂ ਤੋਂ ਸੌ ਗ੍ਰਾਮ ਘੱਟ ਹੀ ਦੱਸਾਂਗੇ।
ਅੱਛਾ ਜੀ, ਠੀਕ ਹੈ ਜੀ।
ਸਿੱਧੀਆਂ ਗੱਲਾਂ ਜੀ, ਠੀਕ ਹੈ ਗੱਲ। ਮਜ਼ਾ ਉਹ ਗੱਲ ਦਾ ਜਿਹੜੇ ਵੀਰ ਕੋ ਆਈ ਉਹ ਵੀ ਵੀਡੀਓ ਵੇਖੇ ਰੱਖੇ ਵਾਕਿਆ ਸੱਚ ਗਿਆ ਵਾ।
ਨਹੀਂ ਬਿਲਕੁਲ। ਹਾਂਜੀ, ਇਹ
ਤੇ ਜੇ ਉਹ ਵੇਖ ਕੇ ਹੱਸੀ ਜਾਵੇ, ਸੋਨੂ ਨੂੰ ਮੈਂ ਕਿਹਾ ਸੱਤ ਕਿਲੋ, ਸੋਨੂ ਨੇ ਨੌਂ ਕਿਲੋ ਕਿਹਾ, ਫਿਰ ਮਜ਼ਾ ਨਹੀਂ, ਫਿਰ ਫਿਰ ਮਜ਼ਾ ਕੀ ਆ ਵੀਡੀਓ ਬਣਾਉਣ ਦਾ।
ਨਹੀਂ ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਹੈ। ਇਹ ਸੂਆ?
ਇਹ ਸੂਆ ਤੀਜਾ।
ਠੀਕ ਆ। ਲਓ ਜੀ, ਸੂਆ ਤੀਸਰਾ ਦੇ ਪਿਓਰ ਨੀਲੀ ਰਾਵੀ ਆ ਗਈ ਜੇ। ਦੁੱਧ ਇਹਦੇ ਕੋਲ ਕੋਈ ਸੱਤ ਕਿਲੋ ਦੇ ਆਸ-ਪਾਸ ਜਿਹੜਾ।
ਨਹੀਂ ਬੋਲਾ ਹੀ ਭਾਈ, ਐਵੇਂ ਆਪਾਂ ਦੁੱਧ ਬੋਲਾ ਹੀ ਹੋਵੇ। ਦੱਸਾਂ ਕਿਉਂ ਹੁਣ ਸਾਨੂੰ ਉਹਨੇ ਸੱਤ ਕਿਲੋ ਕਈ ਯਾਰ ਭਾਈ ਦੱਸਾਂ ਕਿੰਦਾ ਵਾ।
ਠੀਕ ਆ, ਠੀਕ ਆ। ਹਾਂਜੀ
ਅਗਲੇ ਮੇਰੀ ਗੱਲ ਨੋਟ ਕਰਿਓ, ਕਈ ਵਾਰ ਵੀਰ ਘਰੋਂ ਡੰਗਰ ਵੇਚ ਕੇ ਅਗਲਿਆਂ ਦੇ ਚੰਗਾ ਲੈ ਲਈਏ ਤੇ ਉਹ ਵੀਡੀਓ ਵੇਖੂ ਨਾ ਕਹਿਣਾ ਯਾਰ ਮੈਂ ਇਹਨੂੰ ਸੱਤ ਕਿਲੋ ਕਹਿਣਾ, ਨੌਂ ਕਿਲੋ ਕਹਿਣਾ, ਵੀਡੀਓ ਸਾਰਾ ਝੂਠ ਹੀ ਹੁੰਦਾ ਵਾ।
ਹਾਂਜੀ ਹਾਂਜੀ। ਝੂਠ ਝੂਠ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਸਹੀ ਗੱਲ ਹੈ ਨਾ? ਆਪਾਂ ਗੱਲ ਕਰਦੇ ਸੱਚ ਦੀ, ਜਿਹੜਾ ਅਗਲੇ ਨੂੰ ਪਤਾ ਲੱਗੇ ਸਹੀ ਵੀਡੀਓ ਜਿਹੜਾ ਵੇਖੇ ਵਾਕਿਆ ਸਹੀ ਆ।
ਹਾਂਜੀ ਹਾਂਜੀ। ਠੀਕ ਆ। ਲਓ ਜੀ, ਹਵਾਨੇ ਤੇ ਵੀ ਡੱਬ ਡੁੱਬ ਜਿਹੜੇ ਆ ਗਏ ਆ। ਇਹ ਕਿੰਨਾ ਕੁ ਭਾਜੂ ਦੁੱਧ?
ਭਾਜੀ ਘਰ ਵਾਲੇ ਵੀਰ ਕਹਿੰਦਾ ਬਾਰਾਂ ਕਿਲੋ ਮੈਂ ਚੋਇਆ, ਪਰ ਅਸੀਂ ਦਸ ਕਿਲੋ ਕਰਕੇ ਦਵਾਂਗੇ। ਦਸ ਕਿਲੋ ਆਪਾਂ ਕਿੱਦਾਂ ਕਰਕੇ ਦਵਾਂਗੇ, ਜੇ ਜਾ ਕੇ ਖਾਸੂਰ ਪਾਊ ਮੇਰੇ ਮੂਹਰੇ ਤੇ ਝੋਟੀ ਆਊਗੀ।
ਹਾਂਜੀ, ਠੀਕ ਆ,
ਪਿਓਰ ਨੀਲੀ ਜੇ ਵੇਖੋ, ਦੇਖੋ ਮਾਰੋ ਮਾੜਾ ਕੈਮਰਾ।
ਠੀਕ ਆ, ਠੀਕ ਆ। ਲਓ ਜੀ, ਚੱਡੇ 'ਚ ਸਫਾਈਆਂ ਜਿਹੜੀਆਂ ਬਹੁਤ ਹੀ ਆ ਗਈਆਂ ਵਾ ਤੇ ਡੱਬ ਡੁੱਬ ਵੀ ਦੋਵਾਂ ਸਾਈਡਾਂ ਤੇ ਆ ਗਏ। ਤੇ ਇਹਦਾ ਬਾਈ ਮੁੱਲ ਫਿਰ?
ਇਹਦਾ ਭਾਜੀ ਭਾਵੇਂ ਮੁੱਲ ਕਰਾ ਲਓ ਸੱਤਰ ਕਰਾ ਲਓ, ਪਝੱਤਰ ਕਰਾ ਲਓ, ਇਹ ਹਾਂ ਨਾ ਦੋ ਘੱਟ ਸੱਤਰ ਦੀ ਦੇ ਦਾਂਗੇ।
ਅੱਛਾ ਜੀ, ਅੱਛਾ ਜੀ, ਕਰ ਦਈਏ ਵੀ ਹਾਂ ਨਾ ਇੱਕ ਨਹੀਂ।
ਹਾਂ ਹਾਂ ਨਾ ਹੀ ਕਰ ਦਈਏ।
ਹਾਂਜੀ,
ਇਹ ਚੋਂ ਭਾਜੀ ਛੋਟ ਹੋਣੀ ਦੋ ਸੌ ਰੁਪਈਆ, ਕੋਈ ਮੇਰਾ ਵੀਰ ਫੋਨ ਲਾਵੇ ਤੇ ਭਾਵੇਂ ਕੋਈ ਨਾ ਲਾਵੇ, ਪੂਰੇ ਛਿਆਹਠ ਹਜ਼ਾਰ ਦੀ ਮੱਝ ਦੇਣੀ ਹੈ।
ਠੀਕ ਆ। ਲਓ ਜੀ, ਛਿਆਹਠ ਹਜ਼ਾਰ ਦੀ।
ਹਾਂ ਨਾ ਹੀ ਪੂਰੇ ਛਿਆਹਠ ਦੀ, ਪੈਂਹਠ ਚੌਂਹਠ ਵਾਲਾ ਮੈਨੂੰ ਫੋਨ ਨਾ ਕਰੇ।
ਅੱਛਾ ਜੀ,
ਸੱਜਰ ਮੱਝ ਕੋਠੇ ਦੀ ਮੱਝ ਵੇਖੋ ਤੁਸੀਂ, ਥਣ ਭਾਂਡੇ ਦੀ ਗਰੰਟੀ ਫੁੱਲ ਆਪਣੀ ਹੋਊਗੀ।
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਚੱਡੇ ਤੇ ਜਿਹੜੀਆਂ ਸਫਾਈਆਂ ਸਫਾਈਆਂ ਕਾਫੀ ਆ ਗਈਆਂ ਵਾ, ਬਿਲਕੁਲ ਤਾਜੀ ਸੂਈ ਤੇ ਛਿਆਹਠ ਹਜ਼ਾਰ ਚੋਂ ਦੋ ਸੌ ਰੁਪਈਆ ਬਾਈ ਕਹਿੰਦਾ ਕਿ ਛੋਟ ਹੀ ਕਰਾਂਗੇ।
ਆਹ ਵੇਖੋ
ਤੇ ਬਾਈ ਤੀਜੇ ਨੰਬਰ ਤੇ ਝੋਟੀ ਕਿਵੇਂ ਆ ਗਈ?
ਤੀਜੇ ਨੰਬਰ ਤੇ ਆਹ ਬੱਚਾ ਝੋਟੀ ਆ ਤੁਹਾਡੇ ਸਾਹਮਣੇ ਲਾਈ ਆ, ਇਹ ਮੈਂ ਚੋ ਕੇ ਲਿਆਏ ਹੁਣੇ।
ਚੌਥੇ ਤੇ। ਠੀਕ ਆ, ਠੀਕ ਆ। ਲਓ ਜੀ, ਚੌਥੇ ਨੰਬਰ ਤੇ ਆ ਗਈ ਜੇ।
ਇਹ ਪਹਾੜਾ ਭਾਜੀ ਨਾ ਪਹਾੜਾ ਪਾ ਦੋ ਤੇ ਨਾ ਬੱਚਾ ਛੱਡ ਦੋ, ਜਿੱਦਾਂ ਆਪਾਂ ਨੂੰ ਵੀਰਾਂ ਨੇ ਚਵਾਈ ਆਪਾਂ ਉਦਾਂ ਹੀ ਕਹਿਣਾ ਵਾ।
ਅੱਛਾ ਜੀ, ਠੀਕ ਆ। ਹਾਂਜੀ ਹਾਂਜੀ।
ਦੁੱਧ ਦੇ ਕੋਲ ਸੱਤ ਕਿਲੋ ਹੋਊਗਾ, ਇਹਦੀ ਛੇ ਕਿਲੋ ਦੀ ਗਰੰਟੀ ਦੇਣੀ ਆਪਾਂ।
ਠੀਕ ਆ, ਠੀਕ ਆ। ਤੇ ਇਹ ਸੂਆ ਸੂਆ ਭਾਜੀ?
ਤਾਜੀ ਸੂਈ ਆ, ਜਿਹਨੂੰ ਪੰਜਵਾਂ ਛੇਵੇਂ ਦਿਨ ਸੂਈ ਤੋਂ ਆਏ ਨੂੰ। ਸੂਆ ਪਹਿਲਾ
ਲਓ ਜੀ, ਸੂਆ ਪਹਿਲਾ, ਪਿਓਰ ਮੋਹਰਾ ਨਸਲ ਦੀ ਝੋਟੀ ਆ ਗਈ ਹੈ।
ਚੋਈ ਜੋ ਹੁਣ ਆਪਾਂ ਥੋੜੇ ਡੋਕੇ ਛੱਡੇ, ਬਾਕੀ ਚੋਈ ਏ।
ਅੱਛਾ ਜੀ, ਠੀਕ ਆ।
ਹਾਂ
ਲਓ ਜੀ, ਚੋ ਚਵਾ ਕੇ ਬਾਈ ਲੈ ਕੇ ਆ, ਕੋਈ ਉਸ ਹਿਸਾਬ ਨਾਲ ਅੰਦਾਜ਼ਾ ਲਾਵੇ। ਬਾਕੀ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਗੈਪ ਤੇ ਲੱਗਾ ਵਾ ਕਰਮ ਵਾਲੀ ਨੂੰ।
ਚਵਾਈ ਇੱਕ ਨੰਬਰ ਦੀ ਲੱਗੀ ਜੇ।
ਅੱਛਾ ਜੀ,
ਆਹ ਕੱਟਾ ਜਿਹਦਾ ਚੌਥਾ ਪੰਜਵਾਂ ਦਿਨ ਸੂਈ ਤੋਂ ਆਇਆ ਨੂੰ।
ਠੀਕ ਆ। ਲਓ ਜੀ, ਇਹਦੇ ਪਿੱਛੇ ਵੀ ਮੇਲ ਕਾ ਉਸੇ ਚਾਰ ਤੋਂ ਪੰਜ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਸੂਈ ਨੂੰ, ਤੇ ਛੇ ਲੀਟਰ ਜਿਹੜਾ ਪੱਕਾ ਦੁੱਧ ਇਹਦੇ ਕੋਲ ਤਿਆਰ ਆ।
ਮੈਂ ਵੀ ਜੀ ਪਰਖਿਆ ਕਈ ਯਾਰ, ਜੇ ਆਪਾਂ ਝੂਠ ਮਾਰਦੇ ਨਾ, ਆਹ ਵੀਰ ਕੋ ਮੱਝ ਲੈਂਦੀ ਝੂਠ ਮਾਰੀਏ, ਅਗਲੇ ਕੀਤਾ ਉਹਨੇ ਮੱਝ ਨਹੀਂ ਕੋਈ ਕੱਲ ਨੂੰ ਸਾਡੇ ਕੋਲ ਫੇਰ ਲੈਣੀ, ਉਹਨੇ ਆਖਣਾ ਯਾਰ ਮੇਰੀ ਮੱਝ ਦਾ ਝੂਠ ਮਾਰਨਿਆ ਤੇ ਕੱਲ ਨੂੰ ਇਹ ਹੋਰ ਵੀ ਮਾਰਦਾ ਹੋਊਗਾ।
ਹਾਂਜੀ ਹਾਂਜੀ ਹਾਂਜੀ। ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਨਹੀਂ ਨਹੀਂ, ਇਹ ਤਾਂ ਗੱਲ ਬੜੀ ਤਕੜੀ ਸੋਚਣ ਵਾਲੀ ਆ, ਡੂੰਘੀ ਗੱਲ ਹੈ।
ਇਹ ਬੰਦਾ ਸੋਚੂ ਮੇਰਾ ਵੀਰ ਮੇਰੀ ਵੀਡੀਓ ਵੇਖ ਕੇ ਸਾਰੇ ਵੀਡੀਓ ਚੈੱਕ ਕਰਦੇ ਫੇਰ ਡੰਗਰ ਲਿਆ ਕਰੇ ਮੇਰੇ ਕੋਲ।
ਹਾਂਜੀ, ਠੀਕ ਆ, ਠੀਕ ਆ, ਠੀਕ ਆ।
ਇਹ ਵੀ ਪੁੱਛ ਲਿਆ ਕਰੇ ਡੰਗਰ ਕਿੱਥੋਂ ਆਇਆ, ਮੈਂ ਦੱਸ ਦੂੰ ਆ ਵੀਰ ਦਾ ਡੰਗਰ ਕਿੱਥੋਂ ਆਇਆ ਵਾ।
ਹਾਂਜੀ ਹਾਂਜੀ। ਇਹਦਾ ਬਾਈ ਮੁੱਲ ਫਿਰ?
ਇਹਦਾ ਮੁੱਲ ਭਾਜੀ ਮੈਂ ਮੰਗਦਾ ਪੈਂਹਠ ਹਜ਼ਾਰ, ਚੌਂਹਠ ਹਜ਼ਾਰ ਦੇ ਦਈਏ।
ਅੱਛਾ ਜੀ, ਕਰ ਦੋ ਵੀ ਇੱਕੇ ਨਾ ਯਸ ਨੂੰ ਹੀ।
ਦੱਸੋ ਤੁਸੀਂ।
ਕਰ ਦੋ ਆਪੇ ਹਾਂ ਨਾ, ਜਿੰਨੇ ਦੀ ਛੱਡ ਦੇਣੀ ਹੈ।
ਤਰੇਹਠ ਹਜ਼ਾਰ ਦੇ ਦਈਏ,
ਹਜ਼ਾਰ ਛੱਡ ਦੀ ਹੋਰ ਫਿਰ।
ਬਾਹਠ ਹਜ਼ਾਰ ਦੀ ਭਾਈ ਝੋਟੀ ਖਾਣਾ ਲਵਾਂਗੇ, ਇਹ ਨਾਲ ਬੱਚਾ ਛੱਡ ਕੇ ਪਹਾੜਾ ਲਈ ਨਾਲ ਪਹਾੜਾ ਛੱਡ ਕੇ ਭਾਵੇਂ ਥੱਲੇ ਨਿਆਣਾ ਪਾ ਦੋ।
ਠੀਕ ਆ, ਠੀਕ ਆ। ਲਓ ਜੀ, ਬਾਹਠ ਹਜ਼ਾਰ ਦੀ। ਠੀਕ ਆ, ਠੀਕ ਆ। ਲਓ ਜੀ, ਤਗੜੇ ਕੱਦ ਕਾਠ ਵਾਲੀ ਪਿਓਰ ਮੋਹਰਾ ਨਸਲ ਦੀ।
ਵੇਖੋ ਮੱਝਾਂ ਕੋਈ ਹੈਗੀ ਛੋਟੀ ਮੱਝ, ਆਹ ਮੱਝ ਭਾਜੀ ਕਿਹੜਾ ਸੰਤਾਲੀ ਹਜ਼ਾਰ ਦੀ ਮੱਝ ਕਿਹੜਾ ਦੇ ਦੂ ਤਾਜੀ ਸੂਈ ਝੋਟੀ।
ਨਹੀਂ, ਬਿਲਕੁਲ ਸਹੀ ਗੱਲ।
ਆਹ ਵੇਖੋ ਗੰਦ ਸੁੱਟਣ ਲਈ ਇਹ ਕੱਲ ਸੂਈ ਜੀ।
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਇਹ ਰੇਟ ਜਿਹੜੇ ਮਿਲਨੇ ਆ ਬਾਈ ਸੋਨੂ ਦੇ ਅੱਡੇ ਤੋਂ ਮਿਲਨੇ ਆ, ਬਿਲਕੁਲ ਨਿੱਕੇ ਨਿੱਕੇ।
ਹਾਂ, ਬਾਕੀ ਮੇਰਾ ਵੀਰ ਮੇਰੀ ਬੇਨਤੀ ਆ, ਇਹ ਨਹੀਂ ਆਪਣਾ ਰੌਲਾ ਰੱਪਾ ਹੀ ਇਕੱਲਾ ਹੈਗਾ ਵਾ।
ਹਾਂਜੀ ਹਾਂਜੀ।
ਆਪਣੀ ਬੇਨਤੀ ਮੇਰਾ ਵੀ ਇੱਥੋਂ ਚੈੱਕ ਕਰੇ ਖੜੇ ਖੜੇ ਕਿ ਇਹਦੇ ਪਸੰਦ ਆਉਂਦਾ ਲੈ ਜੇ, ਨਹੀਂ ਆਉਂਦਾ ਮੈਨੂੰ ਮੇਰਾ ਵੀਰ ਬਾਅਦ 'ਚ ਫੋਨ ਨਾ ਕਰੇ।
ਅੱਛਾ ਜੀ। ਠੀਕ ਆ, ਠੀਕ ਆ, ਠੀਕ ਆ। ਨਹੀਂ, ਬਿਲਕੁਲ ਸਹੀ ਗੱਲ ਹੈ।
ਚਾਰ ਕਿਲੋ ਦੁੱਧ ਇੱਕੋ ਜੇ, ਇੱਕ ਕੋ ਅੱਠ ਕਿਲੋ ਤੋਂ ਸਾਢੇ ਸੱਤ ਹੋਊਗਾ, ਇਹਦੇ ਕੋ ਵੀ ਸੱਤ ਕਿਲੋ ਹੋਊਗਾ, ਉਹਦੇ ਕੋ ਛੇ ਕਿਲੋ ਹੋਊਗਾ।
ਅੱਛਾ ਜੀ, ਅੱਛਾ ਜੀ। ਠੀਕ ਆ, ਠੀਕ ਆ, ਠੀਕ ਆ।
ਮੇਰਾ ਵੀਡੀਓ ਵੀ ਰੱਖਿਆ ਕਰੇ ਕੋਲ, ਮੈਨੂੰ ਕੱਲ ਨੂੰ ਕਈ ਵੀਰ ਕਹਿੰਦੇ ਲੈ ਭਾਈ ਇਦਾਂ ਕਿਹਾ ਉਦਾਂ ਕਿਹਾ, ਆਪਾਂ ਸੱਚੀਆਂ ਗੱਲਾਂ ਕਹਿੰਦੇ ਆ।
ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਆਪਾਂ ਇਹ ਨਹੀਂ ਕਹਿਣਾ ਬਾਪੂ ਉਦਾਂ ਹੋ ਗਿਆ ਤੇ ਬਾਪੂ ਇਦਾਂ ਹੋ ਗਿਆ ਤੇ ਮਾਤਾ ਉਦਾਂ ਹੋ ਗਈ, ਜਿੱਦਾਂ ਮੇਰੇ ਕੋਲ ਝੂਠ ਨਹੀਂ ਹੈਗਾ।
ਠੀਕ ਆ, ਠੀਕ ਆ। ਨਹੀਂ, ਆਪਣੇ ਫਾਇਦੇ ਲਈ ਕਿਸੇ ਦਾ ਨੁਕਸਾਨ ਨਹੀਂ ਕਰਨਾ ਚਾਹੀਦਾ।
ਕਈ ਵਾਰ ਮੈਂ ਭਾਈ ਲੋਕਾਂ ਦੀ ਵੀਡੀਓ ਵੇਖਣਾ ਨਾ, ਮੈਨੂੰ ਵੇਖਿਆ ਹੁੰਦਾ ਚੰਗੇ ਭਲੀ ਮੱਝ ਬੰਦੇ ਕੋ ਵੇਖਿਆ ਬੰਦਾ ਚੰਗਾ ਭਲਾ ਵਾ, ਇਹ ਬੰਦਾ ਉਹਨੂੰ ਕਹਿਣ ਡਿਆ ਵੀਡੀਓ ਵੇਖਣੇ ਦਾ, ਇਹ ਬੰਦਾ ਉਦਾਂ ਉਦਾਂ ਕਹਿਣ ਡਿਆ ਵਾ।
ਹਾਂਜੀ। ਠੀਕ ਆ। ਹਾਂਜੀ ਹਾਂਜੀ। ਨਹੀਂ, ਬਿਲਕੁਲ ਸਿਆਣੀ ਗੱਲ ਆ ਜੀ।
ਸਹੀ ਗੱਲ ਹੈ ਨਾ?
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਕਿ ਹੋ ਸਕਦਾ ਉਹਨੇ ਹੀ ਆਪਣੇ ਕੋਲ ਲੈਣੀ ਹੋਵੇ ਗਾਂਹ ਕਿਤੇ ਝੋਟੀ ਝਾਟੀ, ਅਗਲਾ ਸੋਚੂਗਾ ਵੀ ਮੇਰੀ ਮੱਝ ਦਾ ਝੂਠ ਦਾ ਝੂਠ ਹੀ ਰਹਿ ਜਾਂਦਾ।
ਹਾਂ ਬਸ, ਹਾਂ ਜਿਹਦਾ ਝੂਠ ਮਾਰਦੇ ਭਾਜੀ ਫਿਰ ਝੂਠ ਦਾ ਝੂਠ ਹੀ ਰਹਿ ਜਾਂਦਾ ਜੀ।
ਸਹੀ ਗੱਲ ਹੈ। ਲਓ ਭਾਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।